ਬਲਜੀਤ ਸਾਡਾ ਭਰਾ ਮਨੋਲੀਆਂ ਵਾਲਾ ਅਠੌਲੇ ਵਾਲੇ ਬਿੰਦੇ ਵਾਸਤੇ 500 ਦੇ ਵੱਡੇ ਮਾਨ ਤੇ ਸਨਮਾਨ ਕਰਕੇ ਗਿਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਾਂ। ਲੋ ਯਾਦਗਾਰੀ ਸਾਂਝੀਆਂ ਤਸਵੀਰਾਂ ਸਾਰੇ ਭਰਾਵਾਂ ਦੇ ਨਾਲ ਗਰੁੱਪ ਫੋਟੋ ਖਿੱਚੀ ਜਾ ਰਹੀ ਹੈ। ਬਹੁਤ ਬਹੁਤ ਧੰਨਵਾਦ ਫਿਰ ਤੋਂ ਸਮੂਹ ਪਰਿਵਾਰ ਦਾ ਕਰਦੇ ਹਾਂ, ਸਵਰਗਵਾਸੀ ਸਾਧੂ ਸਿੰਘ ਜੀ ਦੇ ਪਰਿਵਾਰ ਦਾ। ਆਪਾਂ ਦੇਣ ਨਹੀਂ ਦੇ ਸਕਦੇ, ਬਹੁਤ ਵੱਡਿਆਂ ਦਿਲਾਂ ਵਾਲਾ ਪਰਿਵਾਰ ਆ, ਜਿੱਥੇ ਹਰ ਸਾਲ ਧੰਨ ਧੰਨ ਬਾਬਾ ਠੱਕਰਾਂ ਵਾਲਾ ਜੀ ਦੇ ਸਥਾਨ ਤੇ ਵੱਡੇ ਵਾਈਟ ਵਾਲਾ ਵੱਡਾ ਮੇਲਾ, ਉੱਥੇ ਹੀ ਵੱਡਾ ਸਨਮਾਨ ਹੈ ਧੁਲੇਤੇ ਵਾਲੇ ਸੰਦੀਪ ਦਾ ਮੋਟਰਸਾਈਕਲ ਦੇ ਨਾਲ।
ਜੀ ਲਿਆਓ ਜੋੜੀ, ਆ ਜਾਓ ਬਈ। ਬਹੁਤ ਬਹੁਤ ਮੁਬਾਰਕਬਾਦ ਆ ਬਈ ਸੰਦੀਪ ਸਿੰਘ ਧੁਲੇਤੇ ਨੂੰ।